ਆ ਰਿਲੀਫ ਵਰਕ ਕਰਕੇ ਪਿੰਡਾਂ 'ਚ, ਖੇਤਾਂ ਦੇ ਆਲੇ ਦੁਆਲੇ, ਸੜਕਾਂ ਤੇ ਬਹੁਤ ਸਾਰਾ ਪਲਾਸਟਿਕ ਇਕੱਠਾ ਹੋ ਰਿਹਾ ਤੇ ਕਿੰਨੀ ਨੁਕਸਾਨ ਕਰਦੀ ਹੈ ਖੇਤਾਂ ਨੂੰ ਵੀ ਤੇ ਐਨਵਾਇਰਮੈਂਟ ਨੂੰ ਵੀ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹ ਮਤਲਬ ਘੰਟੇ 'ਚ ਹੀ ਇੰਨਾ ਪਲਾਸਟਿਕ ਇਕੱਠਾ ਕੀਤਾ ਤੇ।
ਪਿਆਰੇ ਪੰਜਾਬੀਓ, ਜਿਵੇਂ ਕਿ ਅਸੀਂ ਜਾਣਦੇ ਹਾਂ, ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਹੜ੍ਹ ਦੀ ਮਾਰ ਆਈ ਹੋਈ ਹੈ ਤੇ ਸਾਡੇ ਲੋਕਾਂ ਨੇ ਹੜ੍ਹ ਵਿੱਚ ਘਿਰੇ ਹੋਏ ਲੋਕਾਂ ਦੀ ਮਦਦ ਲਈ ਆਪਣਾ ਹੱਥ ਵੀ ਵਧਾਇਆ। ਇਹ ਕਦਮ ਜ਼ਰੂਰ ਸ਼ਲਾਘਾਯੋਗ ਹੈ, ਪਰ ਕੁਝ ਚੀਜ਼ਾਂ ਨੇ ਜੋ ਅਸੀਂ ਅੱਖੋਂ ਪਰੋਖੇ ਕਰ ਰਹੇ ਹਾਂ, ਜਿਨ੍ਹਾਂ ਵਿੱਚੋਂ ਇੱਕ ਹੈ ਪਲਾਸਟਿਕ ਪ੍ਰਦੂਸ਼ਣ, ਜੋ ਅਸੀਂ ਖੁਦ ਹੀ ਫੈਲਾ ਰਹੇ ਹਾਂ। ਬਹੁਤ ਸਾਰੀ ਰਾਹਤ ਸਮੱਗਰੀ ਹੈ ਜਿਹੜੀ ਉਹ ਪਲਾਸਟਿਕ ਵਿੱਚ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਖਾਸ ਕਰਕੇ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਨੇ। ਜਦੋਂ ਅਸੀਂ ਉੱਥੇ ਹੁੰਨੇ ਹਾਂ ਤਾਂ ਦੇਖਦੇ ਹਾਂ ਪਾਣੀ ਵਿੱਚ ਆਮ ਹੀ ਰੁੜੀਆਂ ਫਿਰਦੀਆਂ ਪਾਣੀ ਦੀਆਂ ਖਾਲੀ ਬੋਤਲਾਂ, ਲਿਫਾਫੇ, ਕਿੰਨੀ ਸਾਰੀ ਪਲਾਸਟਿਕ ਜਿਹਦੇ ਵਿੱਚ ਰਾਹਤ ਦਾ ਸਮਾਨ ਆਇਆ ਸੀ। ਪਲਾਸਟਿਕ ਇੱਕ ਸਲੋ ਪੁਆਇਜ਼ਨ ਹੈ, ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ। ਅਸੀਂ ਬੇਧਿਆਨੀ ਵਿੱਚ ਇੱਕ ਹੋਰ ਆਫਤ ਵਿੱਚ ਵਾਧਾ ਕਰ ਰਹੇ ਹਾਂ। ਰਾਹਤ ਕਾਰਜਾਂ ਦੇ ਨਾਲ ਨਾਲ ਸਾਨੂੰ ਵਾਤਾਵਰਨ ਵੱਲ ਵੀ ਧਿਆਨ ਦੇਣਾ ਹੋਵੇਗਾ। ਜੇ ਅਸੀਂ ਨਹੀਂ ਵਾਤਾਵਰਨ ਦਾ ਖਿਆਲ ਰੱਖਾਂਗੇ ਤਾਂ ਹੋਰ ਕੌਣ ਰੱਖੇਗਾ? ਤੇ ਸਾਡੇ ਸਿਸਟਮ ਦੇ ਵਾਤਾਵਰਨ ਸੰਚਾਲਕ ਤਾਂ ਆਪਣੇ ਮਨਸੂਬਿਆਂ ਬਗੈਰ ਕਿਸੇ ਹੋਰ ਦਾ ਧਿਆਨ ਕਰਨਗੇ ਹੀ ਨਹੀਂ। ਕੀ ਤੁਹਾਨੂੰ ਪਤਾ ਹੈ ਭਾਰਤ ਹਰ ਸਾਲ 35 ਲੱਖ ਟਨ ਪਲਾਸਟਿਕ ਪੈਦਾ ਕਰਦਾ ਹੈ? ਪਲਾਸਟਿਕ ਨੂੰ ਕੰਪਨੀਆਂ, ਸਰਕਾਰਾਂ, ਪ੍ਰਸ਼ਾਸਨ ਨੇ ਲੁਕਾਈ ਦੇ ਜੀਵਨ ਦਾ ਹਿੱਸਾ ਬਣਾ ਦਿੱਤਾ ਹੈ। ਸਾਡਾ ਜਾਗਣਾ ਬਹੁਤ ਜ਼ਰੂਰੀ ਹੈ ਦੋਸਤੋ। ਪਲਾਸਟਿਕ ਦੇ ਪਲੇਟਾਂ, ਚਮਚੇ, ਬੋਤਲਾਂ, ਬੈਗ, ਹੋਰ ਵੱਡੇ ਪੱਧਰ ਉੱਤੇ ਸਮਾਨ ਪਾਣੀ ਵਿੱਚ ਜਾ ਰਿਹਾ ਹੈ। ਮਾਈਕਰੋ ਪਲਾਸਟਿਕ ਦਰਿਆਵਾਂ, ਸਮੁੰਦਰਾਂ, ਛੱਪੜਾਂ ਵਿੱਚੋਂ ਸਬਜ਼ੀਆਂ, ਫਸਲਾਂ ਤੇ ਮੱਛੀਆਂ ਰਾਹੀਂ ਸਾਡੀ ਹੀ ਭੋਜਨ ਪਲੇਟ ਵਿੱਚ ਆ ਰਿਹਾ। ਸਾਡਾ ਖੂਨ, ਫੇਫੜੇ ਅਤੇ ਇੱਥੋਂ ਤੱਕ ਕਿ ਦਿਮਾਗ ਵੀ ਇਸ ਤੋਂ ਪੀੜਤ ਹੋ ਰਿਹਾ ਹੈ। ਸਾਨੂੰ ਵਾਤਾਵਰਨ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ ਦੋਸਤੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਨੇ ਵਾਤਾਵਰਨ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ। ਅਸੀਂ ਇਸ ਦਰਜੇ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸਾਡੇ ਵਾਤਾਵਰਨ ਦੀ ਸੰਭਾਲ ਸਾਨੂੰ ਖੁਦ ਹੀ ਕਰਨੀ ਪਵੇਗੀ। ਆਓ ਸਾਡੇ ਵਾਤਾਵਰਨ ਨੂੰ ਸਾਫ਼ ਰੱਖੀਏ। ਆਓ ਵਾਤਾਵਰਨ ਦੀ ਤਬਾਹੀ ਵਿੱਚੋਂ ਮੁਨਾਫਾ ਕਮਾਉਣ ਦੀ ਇਸ ਵਿਵਸਥਾ ਨੂੰ ਬਦਲਣ ਲਈ ਕੁਝ ਯਤਨ ਕਰੀਏ। ਸਾਨੂੰ ਹੋਰ ਵੀ ਢੰਗ ਅਪਣਾਉਣੇ ਚਾਹੀਦੇ ਆ ਦੋਸਤੋ।
ਕਿਸੇ ਵੀ ਕੰਪਨੀ ਦੀ ਹੋਵੇ, ਉਹ ਸਪਲਾਈ ਕੀਤੀ ਜਾ ਰਹੀ ਹੈ ਤਾਂ ਕਾਰਪੋਰੇਟ ਆਪਣਾ ਪੈਸਾ ਬਣਾ ਰਿਹਾ, ਮੁੱਲ ਦਾ ਪਾਣੀ ਪੰਜਾਬ ਲੈ ਰਿਹਾ ਤੇ ਦੂਜੇ ਪਾਸੇ ਪੰਜਾਬ ਉਸੇ ਹੀ ਪਾਣੀ ਦਾ ਸੰਤਾਪ ਭੁਗਤ ਰਿਹਾ ਤੇ ਪੰਜਾਬ ਹੈ ਵੀ ਪਾਣੀਆਂ ਦੇ ਨਾਮ ਤੇ। ਭਾਈ ਹਰੀ ਘਰ ਦਾ ਪਾਣੀ ਲੈ ਕੇ ਆਇਆ, ਇਹ ਬਹੁਤ ਵੱਡੀ ਗੱਲ ਆ। ਬਾਈ, ਤੁਸੀਂ ਆਹ ਪੈਪਸੀਆਂ ਭਰ ਕੇ ਲਿਆਏ ਹੋ ਜੀ?
ਇਹ ਅਸੀਂ ਗੁਰਦੁਆਰਾ ਸਾਹਿਬ 'ਚ ਆਵਾਜ਼ ਦਵਾਈ ਸੀ ਜੀ ਵੀ ਜਿਨ੍ਹਾਂ ਦੇ ਘਰੇ ਬੋਤਲਾਂ ਪਈਆਂ ਖਾਲੀ ਸਾਫ਼ ਕਰਕੇ ਆਰਓ ਵਾਲਾ ਪਾਣੀ ਜਾਂ ਸਾਫ਼ ਪਾਣੀ ਭਰ ਕੇ ਦੇ ਦਿਓ, ਤੇ ਅਸੀਂ ਟਰਾਲੀ ਭਰ ਕੇ ਲਿਆਏ।
ਬਹੁਤ ਸਿਆਣੀ ਗੱਲ ਆ, ਨਹੀਂ ਤਾਂ ਲੱਖ 1.5 ਲੱਖ ਦਾ ਪਾਣੀ ਬਣ ਜਾਣਾ ਸੀ।
ਸਭ ਤੋਂ ਮਹਿੰਗਾ ਪਾਣੀ ਬਣਦਾ ਜੀ, ਤੇ ਇਹ ਵੱਡੀ ਬੋਤਲ ਦੇ ਵਿੱਚ ਕਮ ਸੇ ਕਮ 2 ਲੀਟਰ ਪੈਂਦਾ ਪਾਣੀ ਤੇ ਵਧੀਆ ਪੂਰਾ ਆ ਜਾਂਦਾ ਪਰਿਵਾਰ।
ਹਾਂ ਹਾਂ, ਮੰਨ ਲਓ 2.5 ਲੀਟਰ ਹੀ ਮੰਨ ਕੇ ਚੱਲੋ ਉਹਨਾਂ ਦੀ ਪੈਕਿੰਗ ਦੇ ਹਿਸਾਬ ਨਾਲ, ਤੇ ਇਹ ਹੋ ਗਿਆ ਮਤਲਬ 50 ਰੁਪਏ ਦੀ ਇੱਕ ਹੋ ਗਈ ਆਹ, ਤੇ ਕਿੰਨੀਆਂ ਬੋਤਲਾਂ ਖਪਤ ਹੋ ਰਹੀ ਆ। ਇੱਕ ਪਾਸੇ ਉਹ ਗੱਲ ਆ ਵੀ ਪਾਣੀ ਇੱਕ ਆਪਾਂ ਨੂੰ ਡੁਬੋ ਰਿਹਾ, ਦੂਜੇ ਪਾਸੇ ਅਸੀਂ ਪਾਣੀ ਮੁੱਲ ਦਾ ਪੀਣ ਲਈ ਮਜਬੂਰ ਆ, ਹਨਾ।
ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਕਿ ਉਹ ਆਪਣੇ ਪਿੰਡ ਵਿੱਚੋਂ ਹਰ ਘਰ ਵਿੱਚੋਂ ਫਿਲਟਰ ਦਾ ਪਾਣੀ ਘਰਾਂ ਦੇ ਭਾਂਡਿਆਂ ਜਾਂ ਪੁਰਾਣੀਆਂ ਪਲਾਸਟਿਕ ਬੋਤਲਾਂ ਵਿੱਚ ਹੀ ਲੈ ਕੇ ਗਏ ਆ। ਇਸ ਨਾਲ ਨਵਾਂ ਪਲਾਸਟਿਕ ਨਹੀਂ ਖਰੀਦਿਆ ਗਿਆ ਤੇ ਨਾ ਹੀ ਉਹਨਾਂ ਕੰਪਨੀਆਂ ਨੂੰ ਕੋਈ ਫਾਇਦਾ ਹੋਵੇਗਾ ਜੋ ਤਬਾਹੀ ਚਾਹੁੰਦੀਆਂ ਹਨ ਤੇ ਤਬਾਹੀ ਤੋਂ ਕਮਾਈ ਕਰ ਰਹੀਆਂ ਹਨ। ਪਾਣੀ ਵੇਚਣ ਵਾਲੀਆਂ ਕੰਪਨੀਆਂ ਚਾਹੇ ਦਵਾਈਆਂ ਵੇਚਣ ਵਾਲੀਆਂ, ਸਾਨੂੰ ਸੋਚ ਸਮਝ ਕੇ ਕਦਮ ਚੁੱਕਣਾ ਚਾਹੀਦਾ। ਚੈਨਲ ਦਾ ਪਾਥ ਫਲੋ ਤੇ ਆਉਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਾਡੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਡੇ ਧਿਆਨ ਵਿੱਚ ਕੋਈ ਸਮੱਸਿਆ ਹੈ ਜਿਸ ਵੱਲ ਕਿਸੇ ਹੋਰ ਦਾ ਧਿਆਨ ਨਹੀਂ।